ਸਤਿ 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 ਪ੍ਰਭ ਸੁਆਮੀ, ਗੁਰ ਪ੍ਰਸਾਦ ਕਿਨੈ ਬਖਿਆਨੀ। ਸਚ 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 ਸਭ ਕੀਨਾ, ਕੋਟ ਮਧੈ ਕਿਨੈ ਵਿਰਲੈ ਚੀਨਾ। ਭਲਾ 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 ਤੇਰਾ ਰੂਪ, ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ, ਘਟ ਘਟ ਸੁਨੀ ਸਰਵਣਿਆ ਬਖਿਆਨੀ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨ ਪ੍ਰੀਤ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਰ੍ਹਵੀਂ ਅਸ਼ਟਪਦੀ ਦਾ ਅੱਠਵਾਂ ਅਤੇ ਅਖੀਰਲਾ ਪਦਾ ਹੈ ਜੀ, ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਉਣਾਸੀ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਸਤਿ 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 ਪ੍ਰਭ ਸੁਆਮੀ। ਹੇ ਭਾਈ, ਉਹ ਮਾਲਕ ਸੱਚਾ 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 ਹੈ। ਗੁਰ ਪ੍ਰਸਾਦ ਕਿਨੇ ਬਖਿਆਨੀ। ਗੁਰੂ ਦੀ ਮਿਹਰ ਨਾਲ ਕੋਈ ਵਿਰਲਾ ਹੀ ਉਸ ਦਾ ਵਖਿਆਨ ਕਰ ਸਕਦਾ ਹੈ, ਜਿਹਤੇ ਉਹ ਦਇਆ ਕਰੇ। ਸੱਚ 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 ਸਭ ਕੀਨਾ। ਸਾਚਾ ਸੱਚਾ ਸੱਚਾ ਹੈ ਉਹ ਸਭ ਕੁਝ ਜੋ ਉਹਨੇ ਸਾਜਿਆ ਹੈ। ਕੋਟ ਮਧੇ ਕਿਨੇ ਵਿਰਲਾ ਚੀਨਾ। ਕਰੋੜਾਂ ਚੋਂ ਕੋਈ ਵਿਰਲਾ ਹੀ ਹੈ ਜੋ ਉਸ ਨੂੰ ਜਾਣਦਾ ਹੈ। ਭਲਾ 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 ਤੇਰਾ ਰੂਪ, ਬੜਾ ਸੋਹਣਾ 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 ਹੇ ਮਾਲਕ ਤੇਰਾ ਰੂਪ ਹੈ। ਅਤਿ ਸੁੰਦਰ ਅਪਾਰ ਅਨੂਪ, ਤੇਰਾ ਰੂਪ ਅੱਤ ਦਾ ਖੂਬਸੂਰਤ, ਬਹੁਤ ਖੂਬਸੂਰਤ ਹੈ ਤੂੰ, ਬੇਹੱਦ ਹੈ, ਤੇਰਾ ਕੋਈ ਬੰਨਾ ਨਹੀਂ, ਬੇਮਿਸਾਲ ਹੈ ਇਹ ਤੂੰ ਪ੍ਰਭੂ। ਨਿਰਮਲ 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 ਤੇਰੀ ਬਾਣੀ, ਪਵਿੱਤਰ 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 ਹੈ ਤੇਰੀ ਬਾਣੀ, ਤੇਰੇ ਬੋਲ, ਤੇਰੀਆਂ ਗੱਲਾਂ। ਘਟ ਘਟ ਸੁਨੀ ਸਰਵਨ ਬਖਿਆਨੀ।
ਇਹ ਘੱਟ ਘੱਟ ਸੁਣੀ ਜਾਂਦੀ ਹੈ ਤੇ ਵਿਖਿਆਨ ਕੀਤੀ ਜਾਂਦੀ ਹੈ। ਕੋਈ ਜਿਹੜਾ ਤੈਨੂੰ ਬਹੁਤ ਚੰਗਾ ਲੱਗਦਾ ਹੈ, ਉਹ ਇਸ ਨੂੰ ਕੰਨਾਂ ਨਾਲ ਸੁਣਦਾ ਹੈ ਅਤੇ ਮੂੰਹ ਨਾਲ ਉਚਾਰਨ ਕਰਦਾ ਹੈ ਤੇਰੇ ਗੁਣਾਂ ਨੂੰ। ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਹਰ ਗੁਣ ਸਤ ਹੀ ਆਖ ਬਖਾਣੇ। ਪਵਿੱਤਰ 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 ਪੁਨੀਤ, ਪਾਵਨ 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 ਹੋ ਜਾਂਦਾ ਹੈ। ਬਾਪੂ ਜੀ ਬਚਨ ਕਰਦੇ ਸਨ ਵੀ ਸੌ ਵਾਰ ਪਵਿੱਤਰ ਪਵਿੱਤਰ ਕਿਹਾ, ਇੱਕ ਵਾਰ ਪੁਨੀਤ ਬਣਦਾ ਹੈ। ਨਾਮ ਜਪ ਜਪ ਕੇ ਪੁਨੀਤ ਹੋ ਜਾਂਦਾ ਹੈ। ਪਤਿਤ ਪਵਿੱਤ ਭਏ ਰਾਮ ਕਹਿਤ ਹੀ, ਕੌਣ ਕੋ ਕਲੰਕ ਰਹਿਓ ਰਾਮ ਨਾਮ ਲੇਤ ਹੀ। ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਹੋ ਚੌ ਕੁਟ ਮਾਨੈ। ਜਾ ਕੋ ਸਿਮਰ ਅਜਾਮਲ ਉਧਰਿਓ, ਗਨਕਾ ਹੂ ਗਤ ਪਾਈ। ਪੰਚਾਲੀ ਕੋ ਰਾਜ ਸਭਾ ਮਹਿ, ਰਾਮ ਨਾਮ ਸੁਧ ਆਈ। ਹਰ ਕੋ ਨਾਮ ਸਦਾ ਸੁਖਦਾਈ। ਪਵਿੱਤਰ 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 ਪੁਨੀਤ, ਨਾਮ ਜਪੈ ਨਾਨਕ ਮਨਪ੍ਰੀਤ। ਨਾਨਕ ਜੀ ਕਿਰਪਾ ਕਰਦੇ ਹਨ ਭਾਈ, ਜੇ ਕੋਈ ਪ੍ਰੇਮ ਦੇ ਨਾਲ, ਸ਼ੌਕ ਦੇ ਨਾਲ, ਚਾਅ ਦੇ ਨਾਲ ਇਹਦਾ ਸਿਮਰਨ ਕਰੇ, ਨਾਮ ਜਪੇ, ਨਾਮ ਜਪੈ, ਪੰਜਾਬੀ 'ਚ ਲਿਖੇ ਨਾਮ ਜਪੈ ਨਾਨਕ ਮਨਪ੍ਰੀਤ, ਪ੍ਰੀਤ ਲਾਵੇ। ਜਿਵੇਂ ਆਪਾਂ ਖੀਰ ਬਣਾ ਲਈ, ਖੰਡ ਪਾਉਣੀ ਭੁੱਲ ਗਏ, ਖੀਰ ਤਾਂ ਬਣਾਈ, ਰਜਾਈ ਵੀ, ਦੁੱਧ ਪਾਇਆ ਪਰ ਖੰਡ ਨਹੀਂ ਪਾਈ। ਪਾਠ ਕੀਤੇ, ਬਹੁਤ ਕੁਛ ਕੀਤਾ, ਤੀਰਥਾਂ 'ਤੇ ਭੱਜੇ ਨੱਠੇ, ਬੜਾ ਕੁਛ ਕੀਤਾ, ਪਰ ਪ੍ਰੇਮ ਨਹੀਂ ਸੀ, ਦੁਨਿਆਵੀ ਗੱਲਾਂ ਹੀ ਸੀਗੀਆਂ, ਦੁਨੀਆਂਦਾਰੀ ਦੀਆਂ ਗੱਲਾਂ ਹੀ ਸੀਗੀਆਂ। ਜੇ ਆਪਾਂ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਵਿੱਥ ਆ ਬਸ ਮੰਗਣ ਤੇ ਨਾ ਮੰਗਣ 'ਚ, ਜਿੱਥੇ ਪ੍ਰੇਮ ਹੁੰਦਾ ਉੱਥੋਂ ਦਿੱਤਾ ਜਾਂਦਾ, ਕੁਛ ਮੰਗਿਆ ਨਹੀਂ ਜਾਂਦਾ। ਆਪਾਂ ਦੇਣਾ ਕੀ ਆ, ਦੇ ਵੀ ਕੀ ਸਕਦੇ ਹਾਂ। ਆਹ ਜਿਹੜਾ ਸਵਾਸ ਅੰਦਰ ਆ ਰਿਹਾ, ਬਾਕੀ ਹਰੇਕ ਚੀਜ਼ ਤਾਂ ਆਪਾਂ ਭੱਜ ਨੱਠ ਕਰਕੇ ਬਣਾਈ ਹੋਊਗੀ, ਪੈਸਾ ਧੇਲਾ ਸੋਨਾ ਚਾਂਦੀ ਜੇ ਚੜ੍ਹਾਵਾਂਗੇ ਵੀ ਹਉਮੈ ਹੋਏਗੀ। ਇਹ ਸਵਾਸ ਹੈ ਤਾਂ ਉਹਦਾ ਹੀ, ਪਰ ਇਹ ਆਪਾਂ ਨਹੀਂ ਖਰੀਦਿਆ ਕਿਤੋਂ। ਇਹ ਤਾਂ ਪੱਚੀ ਤੀਹ ਹਜ਼ਾਰ ਰੁਪਏ ਰੋਜ਼ ਦਾ ਲੱਗ ਜਾਂਦਾ ਜੇ ਖਰੀਦਣਾ ਪਵੇ, ਜਾਂ ਆਕਸੀਜਨ ਲੱਗਦੀ ਹੈ ਇਹਨੂੰ, ਵੈਂਟੀਲੇਟਰ ਲੱਗਦਾ। ਆਪਾਂ ਇਹਦੇ ਨਾਲ ਹੀ ਉਹਦਾ ਮੋੜਨਾ। ਜਿਵੇਂ ਆਪਾਂ ਨੂੰ ਕੋਈ ਸ਼ਗਨ ਪੰਜ ਸੌ ਦੇ ਦੇਵੇ, ਅਸੀਂ ਵੱਧ ਦਿੰਦੇ ਹਾਂ, ਗਿਆਰਾਂ ਸੌ ਦੇ ਦੇਵੇ, ਉਦੋਂ ਵਧਾ ਕੇ ਦਿੰਦੇ ਹਾਂ, ਘਟਾਉਂਦੇ ਨਹੀਂ। ਪਤਾ ਹੁੰਦਾ ਸਾਨੂੰ ਫਲਾਣੇ ਸਾਨੂੰ ਇੰਨਾ ਦੇ ਗਿਆ ਸੀ, ਅਸੀਂ ਵੀ ਇੰਨਾ ਘੱਟੋ ਘੱਟ ਦੇਣਾ। ਹੁਣ ਮਾਲਕ ਸਾਨੂੰ ਚੌਵੀ ਹਜ਼ਾਰ ਸ਼ਗਨ ਹੀ ਪਾ ਰਿਹਾ, ਤੁਸੀਂ ਐਂ ਸਮਝ ਲਓ ਪੰਜਾਬੀ ਜੱਟ ਕੀ ਭਾਸ਼ਾ। ਉਹ ਚੌਵੀ ਹਜ਼ਾਰ ਸ਼ਗਨ ਪਾ ਰਿਹਾ ਅਤੇ ਆਪਾਂ ਉਹਦਾ ਕੀ ਮੋੜਦੇ ਹਾਂ? ਮਹਾਂਪੁਰਸ਼ ਕਹਿੰਦੇ ਦਸਵੰਧ ਹੀ ਮੋੜਦੇ ਤਾਂ ਵੀ ਪ੍ਰਵਾਨ ਹੋ ਜਾਊਗਾ। ਤਾਂ ਹੀ ਮਹਾਂਪੁਰਸ਼ ਇਹਨੂੰ ਚਾਅ ਪੈਦਾ ਕਰਨ ਲਈ ਢਾਈ ਘੰਟੇ ਕਹਿ ਦਿੰਦੇ ਆ। ਵੈਸੇ ਤਾਂ ਫਿਰ ਜਦ ਆਪਾਂ ਯਾਦ ਰੱਖਦੇ ਹਾਂ ਤਾਂ ਹਮੇਸ਼ਾ ਹੀ ਹੋ ਜਾਂਦਾ, ਚੌਵੀ ਘੰਟੇ ਹੀ ਪ੍ਰੇਮ ਹੋ ਜਾਂਦਾ। ਜਾਂਚ ਗੱਲ ਤਾਂ ਚੇਤਾ ਹੀ ਰੱਖਣ ਦੀ ਹੈ ਨਾ। ਆਪਾਂ ਕਿੰਨੀ ਦੂਰ ਚਲੇ ਜਾਈਏ, ਆਪਾਂ ਨੂੰ ਆਪਣਾ ਘਰ ਨਹੀਂ ਭੁੱਲਦਾ, ਕਿਤੇ ਵੀ ਚਲੇ ਦੇਸਾਂ ਪ੍ਰਦੇਸਾਂ 'ਚ। ਜਦ ਸਿਮਰਨ ਕਰਦਾ ਕਰਦੇ ਉਹਨੂੰ ਅਨੁਭਵ ਹੁੰਦਾ, ਮਹਾਂਪੁਰਸ਼ ਬਾਪੂ ਜੀ ਬਚਨ ਕਰਦੇ ਸਨ, ਫਿਰ ਉਹਨੂੰ ਅਨੁਭਵ ਨਹੀਂ ਭੁੱਲਦਾ, ਉਹ ਚੀਜ਼ ਹੈ ਨਹੀਂ ਇੱਥੇ।
ਉਹ ਚੀਜ਼ ਇੱਥੇ ਹੈ ਨਹੀਂ ਜੋ ਇਹਦੇ ਅੰਦਰ ਹੈ, ਦੂਰ ਵੀ ਨਹੀਂ ਕਿਤੇ, ਜੰਗਲਾਂ ਪਹਾੜਾਂ 'ਚ ਵੀ ਨਹੀਂ। ਆਨ ਰਸਾ ਜੇਤੇ ਤੈਂ ਚਾਖੇ, ਨਿਮਖ ਨਾ ਤ੍ਰਿਸ਼ਨਾ ਤੇਰੀ ਲਾਥੇ। ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਬਿਸਮਾਦ। ਠੇਠ ਪੰਜਾਬੀ 'ਚ ਮਹਾਰਾਜ ਬਚਨ ਕਰਦੇ ਵੀ ਜਿੰਨੇ ਵੀ ਤੂੰ ਰਸ ਰਹੇ ਨੇ, ਤੇਰੀ ਤ੍ਰਿਸ਼ਨਾ ਲਹੀ ਨਹੀਂ, ਹੋਰ ਲੈਣਾ ਚਾਹੁੰਦਾ, ਫਿਰ ਲੈਣਾ, ਬਾਰ-ਬਾਰ ਲੈਣਾ ਚਾਹੁੰਦਾ। ਜੇ ਰੋਟੀ ਖਾਧੀ ਹੈ ਤਿੰਨ ਚਾਰ ਘੰਟੇ ਬਾਅਦ ਫਿਰ ਖਾਣੀ ਚਾਹੁੰਦਾ, ਜੇ ਕੁਝ ਦੇਖਿਆ ਤੇ ਹੋਰ ਦੇਖਣਾ ਚਾਹੁੰਦਾ, ਸੁਣਿਆ ਤਾਂ ਹੋਰ ਸੁਣਨਾ ਚਾਹੁੰਦਾ, ਪਰ ਤੇਰੀ ਤ੍ਰਿਸ਼ਨਾ ਨਹੀਂ ਲਹੀ। ਹਰ ਰਸ ਕਾ ਤੂੰ ਚਾਖੇ, ਪ੍ਰਭੂ ਦੇ ਨਾਮ ਦਾ ਰਸ ਜਿਹੜਾ ਨਾਮ ਜਪਣ ਨਾਲ ਮਿਲਦਾ। ਵਾਹਿਗੁਰੂ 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 ਵਾਹਿਗੁਰੂ। ਬਾਹਰੋਂ ਵੀ ਕੁਛ ਨਹੀਂ ਲੈਣਾ, ਇੰਨਾ ਸੌਖਾ ਕੰਮ, ਅੰਦਰੀ ਸਵਾਸ ਆ। ਮੈਂ ਥੋੜ੍ਹਾ ਜਿਹਾ ਚਾਅ ਕਰਨਾ, ਪ੍ਰੇਮ ਕਰਨਾ, ਮਨ ਨੂੰ ਆਇਆ ਹੋ ਜਾਵੇ ਮੈਂ ਛੱਡ ਕੇ ਜਾਣਾ ਸੰਸਾਰ, ਛੱਡਣਾ ਹੀ ਆ, ਪਹਿਲੇ ਵੀ ਛੱਡ ਗਏ, ਬੜਾ ਔਖਾ ਲੱਗਦਾ ਧੀਆਂ ਪੁੱਤਾਂ ਨੂੰ ਛੱਡ ਕੇ ਜਾਣਾ, ਆਪਣੀ ਜਾਇਦਾਦ ਛੱਡ ਕੇ ਜਾਣਾ, ਵਾਂਝਾ ਹੋ ਜਾਏਗਾ, ਪਰ ਨਾਮ ਤੇਰੇ ਨਾਲ ਰਹੇਗਾ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਹੁਣ ਬਾਣੀ ਨੇ ਤਾਂ ਦੱਸਿਆ, ਗੁਰਬਾਣੀ ਨੇ, ਗੁਰੂ ਸਾਹਿਬ ਨੇ ਆਪਾਂ ਨੂੰ ਦੱਸਿਆ, ਹੁਣ ਆਪਾਂ ਇਹਨੂੰ ਰਿਪੀਟ ਕਰਨ ਦੇ ਵਾਰ-ਵਾਰ, ਪਰ ਨਾਮ ਨਹੀਂ ਜਪਦੇ। ਜਿਵੇਂ ਕੋਈ ਕਿਸੇ ਦਾ ਰਸਤਾ ਪੁੱਛੀ ਜਾਵੇ ਵਾਰ-ਵਾਰ, ਪਰ ਚੱਲੇ ਨਾ। ਦਿੱਲੀ ਦਾ ਰਾਹ ਪੁੱਛੀ ਜਾਂਦੇ, ਚੰਡੀਗੜ੍ਹ ਦਾ ਰਸਤਾ, ਚੰਡੀਗੜ੍ਹ ਸੌ ਕਿਲੋਮੀਟਰ, ਲੁਧਿਆਣੇ ਤੋਂ ਸੌ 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 ਨਾ ਤਾਂ ਪਹੁੰਚਣ 'ਚ ਤੁਰਨਾ ਪੈਣਾ, ਸਿਮਰਨ ਕਰਨਾ ਚੱਲ ਪੈਣਾ, ਦੱਸਦੇ ਨੇ ਮਹਾਂਪੁਰਸ਼। ਸਿਮਰਨ ਕਰਨ ਵਾਲਾ ਚੱਲ ਪੈਂਦਾ। ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸੇ। ਦੱਸੋ ਇਹਦੇ ਕੀ ਅਰਥ ਕਰਨੇ ਆ? ਜਾਂ ਮਹਾ ਭਿਆਨ ਦੂਤ ਜਮ ਦਲੈ, ਤਾਂ ਕੇਵਲ ਨਾਮ ਸੰਗ ਤੇਰੇ। ਕੁਛ ਹੋਰ ਵੀ ਦੱਸ ਦਿੰਦੇ ਮਹਾਰਾਜ, ਜੇ ਇੰਨੀ ਕਿਰਪਾ ਉਹਨਾਂ ਨੇ ਕੀਤੀ ਹੋਈ ਆਪਣੇ ਤੇ, ਤੇ ਲਕੋਇਆ ਕੀ ਤੇ ਲੁਕਾਉਣਾ ਕੀ ਸੀ ਉਹਨਾਂ ਨੇ। ਮਨ ਊਹਾ ਨਾਮ ਤੇਰੇ ਤੇ, ਕੇਵਲ ਨਾਮ। ਵਾਹ ਗੁਰੂ ਸਵਾਸ ਜਿਹੜਾ ਸਿਮਰਨ ਕੀਤਾ, ਇਹ ਫਿਰ ਆਪਾਂ ਕਿਉਂ ਨਾ ਇਹੀ ਕਰੀਏ। ਆਪਾਂ ਬਾਕੀ ਸਭ ਕੁਛ ਕਰ ਲੈਂਦੇ ਹਾਂ, ਬਰਾਤ ਇਕੱਠੀ ਕਰ ਲੈਂਦੇ ਹਾਂ, ਲਾੜਾ ਹੈ ਹੀ ਨਹੀਂ। ਜਿਹੜਾ ਲਾੜੇ ਨਾਲ ਵਿਆਹ ਹੁੰਦਾ, ਕੋਈ ਬਰਾਤ ਹਜ਼ਾਰ ਬੰਦੇ ਦੀ ਚਲੇ ਜਾਵੇ, ਬੜੇ ਬੜੇ ਮੰਤਰੀ ਐਮ ਐਲ ਏ, ਬੜਾ ਸੇਵਾ ਹੋਈ, ਆਨੰਦ ਕਾਰਜ ਵੇਲੇ ਮੁੰਡਾ ਹੈ ਹੀ ਨਹੀਂ, ਤੇ ਫਿਰ ਬਰਾਤ ਦਾ ਕੀ ਹਾਲ ਹੋਏਗਾ। ਤੇ ਲਾੜਾ ਹੈ ਨਾਮ ਸਿਮਰਨ, ਬੜਾ ਹੀ ਸੌਖਾ ਕੰਮ। ਨੇਰੇ ਸਵੇਰੇ ਪੁੱਠੇ ਸਿੱਧੇ ਜਿਵੇਂ ਮਰਜ਼ੀ ਤੁਰਦੇ ਫਿਰਦੇ ਕਰੀ ਜਾਓ, ਕਿੰਨਾ ਹੀ ਸੌਖਾ, ਇਹ ਤੋਂ ਸੌਖਾ ਤਾਂ ਕੋਈ ਕੰਮ ਦੁਨੀਆ ਦਾ ਸਾਨੂੰ ਤਾਂ ਲੱਗਿਆ ਨਹੀਂ ਜੀ। ਹਮਾਰੇ ਦੱਸਦੇ ਆਖਣ ਔਖਾ ਸੱਚ ਹੈ ਨਾ, ਔਖਾ ਤਾਂ ਐਂ ਬੈਠ ਨਹੀਂ ਹੁੰਦਾ, ਪੰਜ ਮਿੰਟ ਨਹੀਂ ਬਹਿ ਸਕਦਾ ਇਕੱਲਾ ਇਹ। ਕੋਈ ਸੁਣ ਲਊਗਾ, ਪੜ੍ਹ ਲਊਗਾ, ਨਾਲ ਮੋਬਾਇਲ 'ਤੇ ਸੁਣੀ ਜਾਓ, ਚਾਹੇ ਗੁਰਬਾਣੀ ਸੁਣੇ, ਪਰ ਸਭ ਕੁਝ ਬੰਦ ਕਰਕੇ ਬੈਠ ਬੈਠ ਕੇ ਦੇਖੋ ਪੰਜ ਮਿੰਟ, ਆਪਦੇ ਅੰਦਰ ਧਿਆਨ ਲਾ ਕੇ ਸਵਾਸ। ਇਹੀ ਮਹਾਰਾਜ ਕਹਿੰਦੇ ਆ ਜੀ, ਕੀਤੀਆਂ ਭੁੱਲਾਂ ਦੀ ਮਾਫੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।